ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਧਰਮਪ੍ਰੀਤ ਜਵੰਦਾ ਤੇ ਸਵਾਗਤ ਕਰਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਇਹ ਵੀਡੀਓ ਅੱਜ ਮੇਰੇ ਲਈ ਖੁਦ ਲਈ ਖਾਸ ਹੈ। ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਹਾਂ ਅੱਜ ਮੇਰੇ YouTube channel related. ਤੇ ਬਹੁਤ ਟਾਈਮ ਹੋ ਗਿਆ ਮੈਂ YouTube channel ਨਾਲ ਜੁੜਿਆ ਹੋਇਆ, Facebook page ਨਾਲ ਜੁੜਿਆ ਹੋਇਆ ਹੈਗਾ। ਮੈਂ ਪਹਿਲੀ ਵੀਡੀਓ 5 ਜੁਲਾਈ 2022 ਨੂੰ ਪਾਈ ਸੀ YouTube channel ਤੇ, ਤੇ ਤਕਰੀਬਨ 1.5 ਸਾਲ ਤੋਂ ਉੱਪਰ ਹੋ ਗਿਆ। ਤੇ ਅੱਜ ਜਿਵੇਂ ਕਹਿੰਦੇ ਹੁੰਦੇ ਨੇ, ਬਾਬਾ 2024 ਮੇਰੇ ਲਈ ਵਧੀਆ ਖੁਸ਼ੀਆਂ ਲੈ ਕੇ ਆਇਆ ਤੇ ਮੇਰੇ YouTube channel ਤੇ 999 ਹੋ ਚੁੱਕੇ ਨੇ, ਸਿਰਫ ਇੱਕ ਦੀ ਘੱਟ ਹੈ। ਤੇ ਜਦੋਂ 1000 ਹੋ ਗਏ, ਕਹਿੰਦੇ ਹੁੰਦੇ ਨੇ ਖੁਸ਼ੀ ਦੁੱਗਣੀ ਹੋ ਜਾਂਦੀ ਆ। ਤੇ ਦੇਖਦੇ ਆ ਵੀਡੀਓ ਦੇ ਚੱਲਦੇ ਚੱਲਦੇ ਦੇਖਦੇ ਆ ਵੀ 1000 ਹੁੰਦੇ ਆ ਕਿ ਨਹੀਂ ਹੁੰਦੇ। ਤੇ ਮੈਂ ਬਾਕੀ ਜਿੰਨੇ ਮੇਰੇ ਨਾਲ ਜੁੜੇ ਹੋਏ ਨੇ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ, ਤੇ ਜਿੰਨੇ ਜਾਣੇ ਮੇਰੇ ਫੇਸਬੁੱਕ ਤੇ ਜੁੜੇ ਹੋਏ ਨੇ ਉਹਨਾਂ ਸਾਰਿਆਂ ਦਾ ਵੀ ਧੰਨਵਾਦ ਕਰਦਾ। ਤੁਹਾਡੀ ਸਪੋਰਟ ਨਾਲ ਹੀ ਜਿਹੜਾ ਮੇਰਾ YouTube channel ਆ ਉਹ ਅੱਜ ਇੱਥੇ ਤੱਕ ਹੋ ਗਿਆ। ਲਓ ਜੀ, ਆਪਣੇ ਨਾਲ ਗੱਲਾਂ ਕਰਦੇ ਕਰਦੇ ਆਪਣਾ ਚੈਨਲ ਆ ਜਿਹੜਾ 1000 ਉਹ ਪੂਰਾ ਹੋ ਗਿਆ। ਤੇ ਇੰਨਾ ਹੀ ਮੈਂ ਕਹਿਣਾ, ਤੁਹਾਡੀ ਸਪੋਰਟ ਨਾਲ ਜਿਹੜਾ ਮੇਰਾ ਚੈਨਲ ਆ ਉਹ ਅੱਜ ਮੋਨੀਟਾਈਜ਼ ਦੀ ਆਪਸ਼ਨ ਦੇ ਉੱਤੇ ਆ ਚੁੱਕਿਆ। ਸਿਰਫ ਥੋੜਾ ਜਿਹਾ ਵਾਚ ਟਾਈਮ ਘਟਦਾ ਆ, ਉਹ ਵੀ ਤੁਹਾਡੀ ਬਦੌਲਤ ਹੀ ਪੂਰਾ ਹੋਊਗਾ। ਤੁਸੀਂ ਕੀ ਕਰਨਾ ਹੈ, ਮੇਰੇ YouTube channel ਤੇ ਜਾ ਕੇ ਮੇਰੀਆਂ ਵੀਡੀਓਜ਼ ਨੇ ਜਿਹੜੀਆਂ ਉਹ ਵੱਧ ਤੋਂ ਵੱਧ ਦੇਖੋ, ਜੋ ਕਿ ਜਿਹੜਾ ਮੇਰਾ ਵਾਚ ਟਾਈਮ ਘਟਦਾ ਉਹ ਪੂਰਾ ਹੋ ਜੇ। ਤੇ ਤੁਹਾਡੀ ਕਿਰਪਾ ਨਾਲ ਜਿਹੜਾ ਮੈਂ ਅੱਜ ਇਸ ਜਗ੍ਹਾ ਤੇ ਆ, 1.5 ਸਾਲ ਮੈਨੂੰ ਮਿਹਨਤ ਕਰਦੇ ਨੂੰ ਹੋ ਗਏ YouTube ਤੇ, ਇਹ ਸਿਰਫ ਤੁਹਾਡੀ ਬਦੌਲਤ ਹੈ ਜਿਹੜਾ ਵੀ ਮੇਰਾ 1000 ਸਬਸਕ੍ਰਾਈਬਰ ਪੂਰਾ ਹੋਇਆ। ਧੰਨਵਾਦ ਕਰਦਾ ਜੀ ਸਾਰਿਆਂ ਦਾ ਤੇ ਧੰਨਵਾਦ ਜੀ। ਜੇ ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਪੇਜ ਨੂੰ ਕਰ ਲਓ ਫੋਲੋ। ਧੰਨਵਾਦ ਜੀ।